ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, taji naukari ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਅੱਜ ਤੁਹਾਡੇ ਲਈ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਇਹ ਅਪਡੇਟ ਪੰਜਾਬ anganwadi ਵਰਕਰਾਂ ਦੇ ਸੰਬੰਧ ਵਿੱਚ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ, ਵਰਕਰਾਂ ਦੇ ਸੰਬੰਧ ਵਿੱਚ ਜੋ ਆਪਣੀ ਮੀਟਿੰਗ ਜੋ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਜੀ ਨਾਲ ਹੋਈ ਸੀ ਔਰ ਉਸ ਦੌਰਾਨ ਜੋ ਆਪਣੀਆਂ ਮੰਗਾਂ ਸੀ ਅਲੱਗ-ਅਲੱਗ ਪ੍ਰਕਾਰ ਦੀਆਂ, ਤੋਂ ਉਹ ਆਪਣੀਆਂ ਮੰਗਾਂ ਆਪਾਂ ਉਹਨਾਂ ਅੱਗੇ ਰੱਖੀਆਂ ਨੇ ਔਰ ਉਹਨਾਂ ਨੇ ਆਪਣੀਆਂ ਮੰਗਾਂ ਨੂੰ ਸਵੀਕਾਰ ਕੀਤਾ ਗਾ। ਔਰ ਉਸ ਦੌਰਾਨ ਉਹਨਾਂ ਨਾਲ ਆਪਣੀ ਗੱਲ ਆਯੁਸ਼ਮਾਨ ਕਾਰਡ ਦੇ ਸੰਬੰਧ ਵਿੱਚ ਹੋਈ, ਜੋ ਕਿ ਇੱਕ ਨਵਾਂ ਕੰਮ ਆਪਣੇ anganwadi ਵਰਕਰਾਂ ਨੂੰ ਮਿਲਿਆ ਸੀਗਾ। ਔਰ ਇਸ ਕੰਮ ਦੇ ਸੰਬੰਧ ਵਿੱਚ ਆਪਾਂ ਉਹਨਾਂ ਨੂੰ ਇਹ ਚੀਜ਼ ਦੀ ਇਨਕੁਆਇਰੀ ਪੁੱਛੀ ਗਈ ਕਿ ਆਪਾਂ ਨੂੰ ਇਸ 'ਤੇ ਕਿੰਨਾ ਕਮਿਸ਼ਨ ਮਿਲੇਗਾ, ਕੀ ਮਾਣ ਭੱਤਾ ਮਿਲੇਗਾ ਔਰ ਕਿਸ ਤਰੀਕੇ ਕੰਮ ਕਰਨਾ ਹੋਵੇਗਾ। ਤਾਂ ਉਹਨਾਂ ਨੇ ਵਿਸਤਾਰ ਪੂਰਵਕ ਇਸ ਕੰਮ ਦੇ ਬਾਰੇ ਪੂਰੀ ਜਾਣਕਾਰੀ ਸ਼ੇਅਰ ਕੀਤੀ ਹੈ, ਜੋ ਕਿ ਆਪਾਂ ਤੁਹਾਨੂੰ ਇਸ ਵੀਡੀਓ ਦੁਆਰਾ ਸਾਰੀ ਜਾਣਕਾਰੀ ਦੱਸਦੇ ਹਾਂ। ਚੰਡੀਗੜ੍ਹ, ਉੱਨੀ ਦਸੰਬਰ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਦੇ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਨੂੰ ਪੂਰਾ ਕਰਨ ਲਈ ਵਚਨਬੱਧ ਹੈ। ਇਸੇ ਵਚਨਬੱਧ ਤਹਿਤ ਅੱਜ ਸਮਾਜ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ anganwadi ਮੁਲਾਜ਼ਮ ਯੂਨੀਅਨ ਪੰਜਾਬ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਹੱਕੀ ਮੰਗਾਂ ਦੇ ਹੱਲ ਲਈ ਮੀਟਿੰਗ ਕੀਤੀ। ਮੀਟਿੰਗ ਦੌਰਾਨ ਯੂਨੀਅਨ ਵੱਲੋਂ ਰੱਖੀਆਂ ਗਈਆਂ ਮੰਗਾਂ ਪ੍ਰਮੁੱਖ ਮੰਗਾਂ ਵਿੱਚੋਂ ਇੱਕ ਮੰਗ ਆਯੁਸ਼ਮਾਨ ਬੀਮਾ ਯੋਜਨਾ ਨਾਲ ਜੁੜਾ ਮੁਫਤ ਇਲਾਜ ਕਾਰਡ ਬਣਾਉਣ ਦੀ ਸੀ, ਤੇ ਜਿਸ ਬਾਰੇ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਅਗਰ ਤੁਸੀਂ ਆਪਣੇ ਪਿੰਡ, ਯਾਨੀ ਕਿ ਜਿਸ ਪਿੰਡ ਵਿੱਚ ਤੁਹਾਡਾ ਸੈਂਟਰ ਹੈ, ਉਸ ਦੇ ਵਿੱਚ ਜਿੰਨੇ ਵੀ ਲੋਕ ਆਉਂਦੇ ਆ, ਉਸ 'ਤੇ ਤੁਸੀਂ ਕਾਰਡ ਬਣਾਉਂਦੇ ਹੋ ਇਹ ਵਾਲਾ ਪੰਜ ਲੱਖ ਤੱਕ ਦਾ ਮੁਫਤ ਇਲਾਜ ਕਾਰਡ, ਤਾਂ ਤੁਹਾਨੂੰ ਇੱਕ ਕਾਰਡ ਦਾ ਅਠਾਰਾਂ ਰੁਪਏ ਕਮਿਸ਼ਨ ਦਿੱਤਾ ਜਾਵੇਗਾ। ਯਾਨੀ ਕਿ ਜਿਹੜੇ anganwadi ਆਪਣੇ ਵਰਕਰ ਆ, ਪੰਜਾਬ ਸਰਕਾਰ ਦੁਆਰਾ ਉਹਨਾਂ ਨੂੰ ਸੈਲਰੀ ਤਾਂ ਦਿੱਤੀ ਹੀ ਜਾਵੇਗੀ ਔਰ ਉਸ ਦੇ ਨਾਲ ਜੋ ਇਹ ਕੰਮ ਕਰਨ ਦਾ ਵੀ ਜੋ ਐਕਸਟਰਾ ਬੈਨੀਫਿਟ ਆਪਾਂ ਕਹਿ ਸਕਦੇ ਹਾਂ, ਕਮਿਸ਼ਨ ਦਿੱਤਾ ਜਾਵੇਗਾ, ਜਿਸ ਦੇ ਵਿੱਚ ਅਠਾਰਾਂ ਰੁਪਏ ਕਮਿਸ਼ਨ ਹੋਵੇਗਾ। ਔਰ ਅਗਰ ਤੁਸੀਂ ਆਪਣੇ ਪਿੰਡ ਦੇ ਵਿੱਚ ਸੌ ਕਾਰਡ ਬਣਾਉਂਦੇ ਹੋ ਤਾਂ ਤੁਹਾਨੂੰ ਅਠਾਰਾਂ ਸੌ ਰੁਪਏ ਦਿੱਤਾ ਜਾਵੇਗਾ। ਅਗਰ ਤੁਸੀਂ ਇੱਕ ਦਿਨ ਵਿੱਚ ਪੰਜਾਹ ਕਾਰਡ ਬਣਾਉਂਦੇ ਹੋ ਤਾਂ ਲਗਭਗ ਤੁਹਾਨੂੰ ਉਸ ਦਾ ਨੌ ਸੌ ਰੁਪਏ ਜੋ ਕਿ ਸਰਕਾਰ ਦੇ ਵੱਲੋਂ ਪਰ ਡੇ ਦਾ ਦਿੱਤਾ ਜਾਵੇਗਾ। ਤਾਂ ਇਹ ਉਹਨਾਂ ਨੇ ਇਸ ਸਕੀਮ ਬਾਰੇ ਪੂਰੀ ਚਰਚਾ ਦੇ ਵਿੱਚ ਦੱਸਿਆ ਗਿਆ ਕਿ ਇਹ ਸਕੀਮ anganwadi ਵਰਕਰਾਂ ਦੇ ਲਈ ਬਹੁਤ ਵਧੀਆ ਹੈ, ਕਿਉਂਕਿ ਪਹਿਲਾਂ ਹੀ ਪੰਜਾਬ ਦੇ ਵਿੱਚ ਜੋ C S C centre open ਹੋਏ ਆ, but C S C centre 'ਤੇ ਲੋਕਾਂ ਦਾ ਵਿਸ਼ਵਾਸ ਖਤਮ ਹੋ ਚੁੱਕਿਆ ਹੈਗਾ, ਜਿਸ ਕਰਕੇ anganwadi ਵਰਕਰਾਂ ਨੂੰ ਇਹ ਅਥਾਰਟੀ ਮਿਲੀ ਹੈ ਕਿ ਉਹ ਘਰ ਘਰ ਵਿੱਚ ਜਾ ਕੇ ਆਪਣਾ ਆਯੁਸ਼ਮਾਨ ਕਾਰਡ ਜੋ ਬਣਾ ਸਕਦੇ ਆ ਔਰ ਇਸ ਦਾ ਕਸਟਮਰ ਨੂੰ ਵੀ ਬੈਨੀਫਿਟ ਦਿਲਵਾ ਸਕਦੇ ਆ ਔਰ ਖੁਦ ਵੀ ਇਸ ਦਾ ਜੋ ਲਾਭ ਆ ਉਹ ਲੈ ਸਕਦੇ ਆ।
ਤਾਂ ਇਸ ਕਰਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਵਰਕਰਾਂ ਦੀ ਆਪਰੇਟਰ I D ਪਹਿਲਾਂ ਹੀ ਬਣ ਚੁੱਕੀ ਹੈ, ਬਟ ਜਿਨ੍ਹਾਂ ਦੀ I D ਨਹੀਂ ਬਣੀ ਉਹ ਆਪਣੇ ਸੀ ਡੀ ਪੀ ਆਫਿਸ ਜਾ ਕੇ ਆਪਣੀ I D ਬਣਵਾ ਸਕਦੇ ਆ ਔਰ ਉਸ ਤੋਂ ਬਾਅਦ ਆਪਣੇ ਮੋਬਾਈਲ ਫੋਨ ਦੇ ਉੱਪਰੋਂ ਹੀ ਇਹ ਕੰਮ ਕਰ ਸਕਦੇ ਆ। ਤਾਂ ਉਹਨਾਂ ਨੇ ਦੱਸਿਆ ਕਿ ਸੀ ਡੀ ਪੀ ਆਫਿਸ ਦੇ ਵਿੱਚ ਇਸ ਚੀਜ਼ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਜਿਹੜੀ ਕਿ ਤੁਹਾਡੀ ਦੋ ਦਿਨ ਦੀ ਟ੍ਰੇਨਿੰਗ ਰਹਿੰਦੀ ਹੈ, ਜਿਸ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਗਈ ਕਿ ਤੁਸੀਂ ਆਯੁਸ਼ਮਾਨ ਕਾਰਡ ਕਿਸ ਤਰੀਕੇ ਬਣਾਉਣਾ ਹੈ ਔਰ ਕਿਸ ਤਰੀਕੇ ਉਸ ਨੂੰ ਡਾਊਨਲੋਡ ਕਰਕੇ ਕਸਟਮਰ ਤੱਕ ਦੇਣਾ ਹੁੰਦਾ ਗਾ। ਤਾਂ ਸਾਰੀ ਜਾਣਕਾਰੀ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨੈਕਸਟ ਵੀਡੀਓ ਵਿੱਚ ਆਪਾਂ ਵੀ ਤੁਹਾਨੂੰ ਇਸੇ ਟੌਪਿਕ ਦੇ ਉੱਪਰ ਪੂਰੀ ਜਾਣਕਾਰੀ ਸ਼ੇਅਰ ਕਰ ਸਕੀਏ। ਔਰ ਉਮੀਦ ਕਰਦੇ ਹਾਂ ਕਿ ਇਹ ਕੰਮ ਨਾਲ anganwadi ਵਰਕਰ ਇੱਕ ਵਧੀਆ ਲਾਭ ਲੈ ਸਕਦੇ ਆ ਔਰ ਆਪਣੇ ਕਸਟਮਰ ਨੂੰ ਵੀ ਇੱਕ ਚੰਗਾ ਮੁਫਤ ਇਲਾਜ ਕਾਰਡ ਬਣਾ ਕੇ ਉਹਨਾਂ ਨੂੰ ਲਾਭ ਦਵਾ ਸਕਦੇ ਆ। ਇਸ ਤੋਂ ਇਲਾਵਾ ਹੋਰ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।